ਹਾਂ, ਵੇ ਤੂੰ ਛੇ ਫੁੱਟ ਦੋ ਤੇ ਮੈਂ ਪੰਜ ਫੁੱਟ ਗਿਆਰਾਂ ਵੇ, ਨਾਲ ਤੇਰੇ ਜੁੜ ਗਈਆਂ ਦਿਲ ਦੀਆਂ ਤਾਰਾਂ ਵੇ। ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂਓ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰਾਂ। ਮੈਨੂੰ ਸਾਡੇ ਇਹ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਵੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਕੱਲ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ। ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ ਲਾਈ ਵੇ, ਜੇ ਮੰਨ ਜਾਣ ਸਾਰੇ ਤਾਂ ਮੈਂ ਆਵਾਂ ਚਾਈ ਚਾਈ ਵੇ। ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਵੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਤੇਰੇ ਗਾਣਿਆਂ ਦੇ ਵਾਂਗ ਚ ਨਾ ਰਵਾਂ ਤੇਰੇ ਕੋਲ, ਹੁਣ ਅੰਬਰਾਂ ਤੇ ਤਾਰਿਆਂ ਚੋਂ ਲਵਾਂ ਤੈਨੂੰ ਟੋਰ। ਸਾਰੇ ਦਿਲ ਵਾਲੇ ਲੋਕ ਚੰਨਾ ਦਵਾਂ ਹੁਣ ਖੋਲ, ਦਿਲ ਦਿਲ ਨਾਲ ਲਈਏ ਵੇ ਵਟਾ। ਬਿਨ ਤੇਰੇ ਚੰਨਾ ਖਾਬ ਸੁੰਨੇ ਲੱਗਦੇ, ਕੱਲੇ ਕੱਲੇ ਬਿਨ ਤੇਰੇ ਜਿਵੇਂ ਭੁੱਲੇ ਲੱਗਦੇ। ਨੀਂਦਾਂ ਮੇਰੀਆਂ ਤੂੰ ਖੋਣ ਲੱਗ ਪਿਆ, ਹੁਣ ਸੁਪਨੇ ਜਗਾਉਣ ਲੱਗ ਪਏ। ਇੱਕ ਦੋਹਾਂ ਦਿਲ ਵਿੱਚ ਅਰਮਾਨ ਜਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਜੇ ਨਾ ਜੱਚੀ ਤੈਨੂੰ ਛੱਡ ਦੇਵੀਂ ਦਿੱਤੀ ਛੋਟ ਵੇ, ਮੇਰੇ ਨਾਮ ਪਿੱਛੇ ਤੇਰਾ ਜੱਚੇ ਸਿੱਧੂ ਗੋਤ ਵੇ। ਜੇ ਨਾ ਜੱਚੀ ਤੈਨੂੰ ਛੱਡ ਦੇਵੀਂ ਦਿੱਤੀ ਛੋਟ ਵੇ, ਮੇਰੇ ਨਾਮ ਪਿੱਛੇ ਤੇਰਾ ਜੱਚੇ ਸਿੱਧੂ ਗੋਤ ਵੇ। ਮੈਨੂੰ ਵੀ ਪਤਾ ਏ ਤੇਰੇ ਅੱਗੇ ਪਿੱਛੇ ਬਹੁਤ ਵੇ, ਪਰ ਤੇਰੀ ਮੇਰੀ ਜੋੜੀ ਖੜ ਦੇਖੂ ਟੀ ਡੋਟ ਵੇ। ਦੇਖੀ ਦੁਨੀਆ ਦੇ ਕੱਪਲੇ ਬੋਣੇ ਲੱਗਦੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਵੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਫਾਈਟਾਂ ਵਾਲੀ ਲਾਈਫ ਤੇਰੀ ਕਰ ਦੂੰਗੀ ਚੇਂਜ ਵੇ, ਮੇਰੇ ਨਾਲ ਤੂੰ ਨੀ ਤੇਰੀ ਸੋਹਣੀ ਲੱਗੂ ਰੇਂਜ ਵੇ। ਛੇਤੀ ਛੇਤੀ ਕਰ ਲੈ ਵਿਚੋਲਾ ਕੋਈ ਅਰੇਂਜ ਵੇ, ਚੜਦੇ ਸਿਆਲ ਦੋਨੇ ਹੋ ਜੀਏ ਅੰਗੇਜ ਵੇ। ਤੈਨੂੰ ਮੇਰੇ ਖਾਬ ਕਾਹਤੋਂ ਰੋਣੇ ਧੋਣੇ ਲੱਗਦੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਦਿਲ ਅੰਬਰਾਂ 'ਚ ਉੱਡੇ ਜਿਵੇਂ ਪੰਛੀ ਵੇ, ਵੇ ਮੈਂ ਕਿੰਨਾ ਕੁਛ ਸੋਚੀ ਫਿਰਾਂ ਮਨ 'ਚ ਵੇ। ਵੇ ਤੂੰ ਪਿੰਡ ਉੱਤੇ ਕਰੀ ਸਿੱਧੂ ਮੂਸੇ ਵਾਲੇ ਆਵੇ, ਜੱਟੀ ਤੇਰੇ ਉੱਤੇ ਕਰੂ ਸਰ ਪੰਛੀ ਵੇ, ਜੱਟੀ ਤੇਰੇ ਉੱਤੇ ਕਰੂ ਸਰ ਪੰਛੀ ਵੇ, ਜੱਟੀ ਤੇਰੇ ਉੱਤੇ ਕਰੂ ਸਰ ਪੰਛੀ ਵੇ।